ਤੀਆਂ ਦਾ ਤਿਉਹਾਰ ਪੰਜਾਬੀ ਸੰਸਕ੍ਰਿਤੀ ਦਾ ਇੱਕ ਮਹੱਤਵਪੂਰਨ ਅਤੇ ਰੰਗੀ ਤਿਉਹਾਰ ਹੈ, ਜੋ ਖਾਸ ਤੌਰ ਤੇ ਕੰਨਿਆਵਾਂ ਅਤੇ ਵਿਵਾਹਿਤ ਔਰਤਾਂ ਵੱਲੋਂ ਮਨਾਇਆ ਜਾਂਦਾ ਹੈ। ਇਹ ਤਿਉਹਾਰ ਮੁੱਖ ਤੌਰ ਤੇ ਭਾਦੋਂ ਮਹੀਨੇ ਵਿੱਚ ਤੀਜੇ ਦਿਨ, ਭਾਦੋਂ ਦੀ ਤੀਜ ਨੂੰ ਮਨਾਇਆ ਜਾਂਦਾ ਹੈ। ਤੀਆਂ ਦੇ ਤਿਉਹਾਰ ਦੇ ਦੌਰਾਨ ਵਿਵਾਹਿਤ ਔਰਤਾਂ ਆਪਣੇ ਮਾਇਕੇ, ਮਾਂ-ਪਿਓ ਦੇ ਘਰ ਜਾਂਦੀਆਂ ਹਨ। ਇਹ ਉਹਨਾਂ ਲਈ ਆਪਣੇ ਪਰਿਵਾਰ ਨਾਲ ਮੁਲਾਕਾਤ ਦਾ ਅਤੇ ਮਨੋਰੰਜਨ ਦਾ ਸਮਾਂ ਹੁੰਦਾ ਹੈ। ਪ੍ਰੇਮ ਅਤੇ ਵਫ਼ਾਦਾਰੀ ਦੀ ਨਿਸ਼ਾਨੀ। ਤੀਆਂ ਦੇ ਤਿਉਹਾਰ ਨੂੰ ਪਾਰਵਤੀ ਮਾਂ ਅਤੇ ਭਗਵਾਨ ਸ਼ਿਵ ਦੀ ਮਿਲਾਪ ਕਹਾਣੀ ਨਾਲ ਵੀ ਜੋੜਿਆ ਜਾਂਦਾ ਹੈ। ਇਸ ਤਿਉਹਾਰ ਰਾਹੀਂ ਔਰਤਾਂ ਆਪਣੇ ਪਤੀ ਦੀ ਲੰਬੀ ਉਮਰ ਅਤੇ ਸੁਖਮਈ ਜੀਵਨ ਦੀ ਅਰਦਾਸ ਕਰਦੀਆਂ ਹਨ। ਲੋਕ ਰੀਤਾਂ ਅਤੇ ਗੀਤਾਂ ਦਾ ਤਿਉਹਾਰ। ਇਸ ਦਿਨ ਔਰਤਾਂ ਗਿੱਧਾ ਪਾਉਂਦੀਆਂ ਹਨ, ਲੋਕ ਗੀਤ ਗਾਉਂਦੀਆਂ ਹਨ ਅਤੇ ਰੰਗ ਬਿਰੰਗੇ ਕੱਪੜੇ ਪਾਉਂਦੇ ਹਨ। ਤੀਆਂ ਰਾਹੀਂ ਪੰਜਾਬੀ ਲੋਕ ਸੱਭਿਆਚਾਰ ਨੂੰ ਵਧਾਵਾ ਮਿਲਦਾ ਹੈ। ਤੀਆਂ ਕਿਸਾਨੀ ਜ਼ਿੰਦਗੀ ਨਾਲ ਵੀ ਜੁੜੀ ਹੋਈ ਹੈ। ਇਹ ਸਾਵਣ ਅਤੇ ਭਾਦੋਂ ਦੀ ਰੁੱਤ ਵਿੱਚ ਮਨਾਈ ਜਾਂਦੀ ਹੈ, ਜਦੋਂ ਕੁਦਰਤ ਹਰੀ ਭਰੀ ਹੁੰਦੀ ਹੈ। ਇਸ ਤਿਉਹਾਰ ਰਾਹੀਂ ਰੁੱਤਾਂ ਦੀ ਸ਼ੁਰੂਆਤ ਅਤੇ ਹਰਿਆਵਲੀ ਦਾ ਜਸ਼ਨ ਮਨਾਇਆ ਜਾਂਦਾ ਹੈ। ਔਰਤਾਂ ਨੇਹਲੇ ਚੂੜੀਆਂ ਪਾਉਂਦੀਆਂ ਹਨ। ਗਿੱਧਾ ਅਤੇ ਬੋਲੀਆਂ, ਰੀਝ ਰੰਗ ਨਾਲ ਭਰਿਆ ਹੋਇਆ ਮਾਹੌਲ। ਆਓ ਦੇਖਦੇ ਹਾਂ ਇੱਕ ਖਾਸ ਰਿਪੋਰਟ। ਮਿੱਠੇ ਖਾਣੇ ਜਿਵੇਂ ਕਿ ਗੁਜਰੇ, ਖੋਆ, ਚੂਰੀ ਆਦਿ।
Pb91news24 ਦੇਖਣ ਵਾਲੇ ਤਮਾਮ ਦਰਸ਼ਕਾਂ ਦਾ ਸਵਾਗਤ ਹੈ। ਮੈਂ ਤੁਹਾਡਾ ਆਪਣਾ ਰਿਪੋਰਟਰ ਸੁਖਦੇਵ ਸਿੰਘ। ਡੇਹਲੋਂ ਰੋਡ ਸਾਹਨੇਵਾਲ ਆਰਤੀ ਮੈਰਿਜ ਪੈਲੇਸ ਦੇ ਵਿੱਚ, ਜਿੱਥੇ ਕਿ ਤੀਆਂ ਦਾ ਤਿਉਹਾਰ ਬੜੀ ਧੂਮ-ਧਾਮ ਨਾਲ ਮਨਾਇਆ ਜਾ ਰਿਹਾ ਹੈ। ਧੀਆਂ ਆਪਣੇ ਪੇਕੇ ਜਾ ਕੇ ਇਹ ਤਿਉਹਾਰ ਬੜੀ ਧੂਮ-ਧਾਮ ਨਾਲ ਮਨਾਉਂਦੀਆਂ ਹਨ। ਤੀਆਂ ਦਾ ਤਿਉਹਾਰ ਪੰਜਾਬੀ ਸੰਸਕ੍ਰਿਤੀ ਦਾ ਇੱਕ ਮਹੱਤਵਪੂਰਨ ਤਿਉਹਾਰ ਹੈ, ਜੋ ਕਿ ਖਾਸ ਤੌਰ ਤੇ ਕੰਨਿਆਵਾਂ, ਵਿਆਹੁਤਾ ਔਰਤਾਂ ਵੱਲੋਂ ਮਨਾਇਆ ਜਾਂਦਾ ਹੈ। ਇਹ ਤਿਉਹਾਰ ਮੁੱਖ ਤੌਰ ਤੇ ਭਾਦੋਂ ਦੇ ਵਿੱਚ ਤੀਜ ਦੇ ਮਹੀਨੇ ਮਨਾਇਆ ਜਾਂਦਾ ਹੈ। ਤੀਆਂ ਦੇ ਤਿਉਹਾਰ ਨੂੰ ਪਾਰਵਤੀ ਮਾਂ ਅਤੇ ਭਗਵਾਨ ਸ਼ਿਵ ਦੇ ਮਿਲਾਪ ਨਾਲ ਕਹਾਣੀ ਨਾਲ ਵੀ ਜੋੜਿਆ ਜਾਂਦਾ ਹੈ। ਇਸ ਤਿਉਹਾਰ ਰਾਹੀਂ ਔਰਤਾਂ ਅਤੇ ਪਤੀ ਦੀ ਲੰਮੀ ਉਮਰ ਅਤੇ ਸੁਖਮਈ ਜੀਵਨ ਦੀ ਅਰਦਾਸ ਕਰਦੀਆਂ ਹਨ। ਅੱਜ ਦਾ ਸਾਰਾ ਪ੍ਰੋਗਰਾਮ ਸੂਰਜ ਨਾਥ ਜੀ ਦੇ ਸਹਿਯੋਗ ਨਾਲ ਮਨਾਇਆ ਗਿਆ ਹੈ। ਆਓ ਗੱਲਬਾਤ ਵੀ ਕਰਦੇ ਹਾਂ ਤੇ ਤੁਹਾਡੇ ਅੱਗੇ ਤਸਵੀਰਾਂ ਵੀ ਸਾਂਝੀਆਂ ਕਰਦੇ ਹਾਂ। ਪਹਿਲਾਂ ਆਪਣਾ ਨਾਮ ਦੱਸੋ।
ਮੇਰਾ ਨਾਮ ਪਰਮਜੀਤ ਦੇਵੀ। ਮੈਂ ਆਰਤੀ ਪੈਲੇਸ, ਮਤਲਬ ਕਿ ਇੱਥੇ ਤੀਆਂ ਦਾ ਤਿਉਹਾਰ ਅਸੀਂ ਮਨਾਉਣ ਆਏ ਹਾਂ ਤੇ ਸਾਰੇ ਜਣਿਆਂ ਨੇ ਬਹੁਤ ਇੰਜੋਏ ਕੀਤਾ ਤੇ ਧੀਆਂ ਜਿਹੜੀਆਂ ਹੁੰਦੀਆਂ ਨੇ, ਮਤਲਬ ਆਪਣੇ ਘਰ 'ਚ ਜਿਹੜੀਆਂ ਉਹ ਰੌਣਕਾਂ ਹੁੰਦੀਆਂ ਨੇ, ਤੇ ਐਸੇ ਕਰਕੇ ਅਸੀਂ ਪੰਜਾਬੀ ਕਲਚਰ, ਮਤਲਬ ਤੀਆਂ ਦਾ ਤਿਉਹਾਰ ਮਨਾਉਂਦੇ ਹਾਂ। ਅਸੀਂ ਬਹੁਤ ਇੰਜੋਏ ਕੀਤਾ, ਬਹੁਤ ਸਾਰਿਆਂ ਨੇ।
ਤਿਉਹਾਰ ਪੰਜਾਬੀ ਸੰਸਕ੍ਰਿਤੀ ਦਾ ਇੱਕ ਮਹੱਤਵਪੂਰਨ ਤਿਉਹਾਰ ਆ। ਇਹ ਜਿਹੜਾ ਭਾਦੋ ਮਹੀਨੇ ਵਿੱਚ ਮਨਾਇਆ ਜਾਂਦਾ ਆ। ਇਹਨਾਂ 'ਚ ਸਾਰੀ ਕੰਨਿਆ ਜਿਹੜੀਆਂ ਹੁੰਦੀਆਂ ਵਿਆਹਤ ਔਰਤਾਂ ਇੰਜੋਏ ਕਰਦੀਆਂ ਆ, ਇਸ ਲਈ ਮਨਾਉਂਦੇ ਆ ਆਪਾਂ।
ਮਾਇਕੇ ਜਾ ਕੇ
ਸੰਧਾਰਾ ਲੈ ਕੇ ਆਂਦੀਆਂ ਘਰਦਿਆਂ ਨੂੰ, ਜੋ ਵੀ ਆ ਘਰ ਦੇ ਦਿੰਦੇ ਆ। ਮਾਲਵੇ ਵੱਲ ਜ਼ਿਆਦਾ ਦਿੰਦੇ ਆ, ਦੁਆਬੇ 'ਚ ਘੱਟ ਦਿੰਦੇ ਆ ਇਹ।
ਹੋਰ ਕੀ ਕਹਿਣਾ ਚਾਹੋ?
ਬਸ ਅੱਜ ਬਹੁਤ ਇੰਜੋਏ ਕੀਤਾ ਅਸੀਂ। ਅੱਜ ਅਸੀਂ ਸਾਰਿਆਂ ਨੇ ਇੰਜੋਏ ਕੀਤਾ ਆਪਣੇ ਮਹੱਲੇ 'ਚ। ਵਧੀਆ ਆਰਤੀ ਪੈਲੇਸ 'ਚ ਅਸੀਂ ਮਨਾਇਆ ਤੀਆਂ ਦਾ ਤਿਉਹਾਰ ਅੱਜ। ਖੂਬ ਇੰਜੋਏ ਕੀਤਾ। ਬਸ, thank you.
Sharma. ਮੈਂ ਤਕਰੀਬਨ 8-9 ਸਾਲ ਤੋਂ ਤੀਆਂ ਦਾ ਤਿਉਹਾਰ ਮੇਰੇ ਘਰ ਦੇ ਪਾਰਟਿਸਿਪੇਟ ਕਰਦੇ ਨੇ ਤੇ ਸਾਨੂੰ ਬਹੁਤ ਸੁਭਾਗਿਆ ਪਤੇ ਹੈ ਵੀ ਪਹਿਲੀ ਵਾਰ ਇਹੋ ਜਿਹਾ ਚਾਂਸ ਮਿਲਿਆ ਵੀ ਫੁੱਲ ਫੈਮਿਲੀ ਤੇ ਇੱਥੇ ਆਉਣ ਦਾ, ਯਾਨੀ ਕਿ ਸਾਨੂੰ ਨਿਮੰਤਰਣ ਮਿਲਿਆ, ਫੁੱਲ ਫੈਮਿਲੀ ਸਾਡੀ ਆਈ ਹੈ। ਸਾਨੂੰ ਇਸ ਗੱਲ ਦੀ ਬਹੁਤ ਬੜੀ ਖੁਸ਼ੀ ਹੈ। ਨਹੀਂ ਤਾਂ ਲੇਡੀਜ਼ ਇਕੱਲੇ ਹੀ ਜਾਂਦੇ ਸੀਗੇ ਤੀਆਂ ਦਾ ਤਿਉਹਾਰ ਮਨਾਉਣ ਲਈ, ਤੇ ਅਸੀਂ ਪਹਿਲੀ ਵਾਰ, ਯਾਨੀ ਕਿ ਸਾਰੇ ਜਿੰਨੇ ਵੀ ਸਾਡੇ ਆਡੀਅੰਸ ਹੈ, ਜੋ ਵੀ ਸਾਡੀ ਇੱਥੇ ਭੈਣ ਭਾਈ ਆਏ ਹੋਏ ਨੇ, ਸਭ ਆਪਣੀ ਫੈਮਿਲੀ ਨਾਲ ਆਏ ਹੋਏ ਨੇ। ਇਸ ਕਰਕੇ ਸਾਨੂੰ ਬਹੁਤ ਖੁਸ਼ੀ ਹੈ ਤੇ ਬਹੁਤ ਬਹੁਤ ਵਧਾਈਆਂ ਇਹ ਪੈਲਸ ਵਾਲਿਆਂ ਨੂੰ ਵੀ ਤੇ ਸਾਡੇ ਜਿਨ੍ਹਾਂ ਨੇ ਇਹ ਅਰੇਂਜਮੈਂਟ ਕਰਿਆ, ਰਾਜਕੁਮਾਰ ਜੀ ਤੇ ਸਾਡੇ ਇੱਧਰ ਭੈਣ ਜੀ ਖੜੇ ਨੇ, ਉਹਨਾਂ ਨੂੰ ਬਹੁਤ ਬਹੁਤ ਤੀਆਂ ਦੀਆਂ ਵਧਾਈਆਂ।
ਜੀ, ਠੀਕ ਹੈ, ਮੈਂ ਰਾਜਨਦੀਪ, ਸਭ ਦਾ ਬਹੁਤ ਬਹੁਤ ਧੰਨਵਾਦ। ਬਸ ਮੈਂ ਇੰਨਾ ਹੀ ਬੋਲ ਸਕਦੀ ਹਾਂ।
ਮੇਰੀ ਫੈਮਿਲੀ ਚੋਂ ਸਾਡੇ ਮਹੱਲੇ ਦੇ ਵਿੱਚ ਸਾਰੀਆਂ ਭੈਣਾਂ ਨੇ ਤੀਆਂ ਦਾ ਤਿਉਹਾਰ ਮਨਾਉਣ ਦੀ ਇੱਕ ਇੱਛਾ ਰੱਖੀ ਕਿ ਤੀਆਂ ਦਾ ਤਿਉਹਾਰ ਮਨਾਈਏ। ਸੋਚਿਆ ਗਿਆ ਵੀ ਤੀਆਂ ਸਾਰੇ ਹੀ ਤਿਉਹਾਰ ਮਨਾਉਂਦੀਆਂ ਨੇ, ਪਰ ਅਸੀਂ ਸੰਯੋਗ ਦੇ ਨਾਲ, ਮਹੱਲੇ ਵਾਸੀਆਂ ਦੇ ਸਹਿਯੋਗ ਦੇ ਨਾਲ, ਆਰਤੀ ਪੈਲਸ ਦੇ ਸਹਿਯੋਗ ਦੇ ਨਾਲ ਵਿਦ ਫੈਮਿਲੀ ਤੀਆਂ ਦਾ ਤਿਉਹਾਰ ਮਨਾਇਆ, ਯਾਨੀ ਕਿ ਫੁੱਲ ਫੈਮਿਲੀ, ਬੱਚੇ, ਘਰ ਵਾਲੇ, ਹਸਬੈਂਡ, ਕਪਲ ਡਾਂਸ ਜੋ ਵੀ ਅਸੀਂ ਕੀਤਾ, ਫੁੱਲ ਇੰਜੋਏ ਕੀਤਾ। ਮੈਂ ਆਪਣੇ ਤਹਿ ਦਿਲੋਂ ਜਿੰਨੇ ਮੇਰੇ ਛੋਟੇ ਛੋਟ ਸੱਦੇ ਤੇ ਸਾਰੀਆਂ ਫੈਮਲੀਆਂ ਆਈਆਂ ਨੇ, ਮੈਂ ਉਹਨਾਂ ਦਾ ਦਿਲੋਂ ਧੰਨਵਾਦ ਕਰਦਾ ਵਾਂ। ਅਸੀਂ ਅਗਲੇ ਸਾਲ ਇਹ ਤੋਂ ਵੀ ਵੱਧ ਚੜ੍ਹ ਕੇ ਮਨਾਉਣ ਦੀ ਇੱਛਾ ਕਰਦੇ ਹਾਂ। ਮੈਂ ਸਰਦਾਰ ਰਜਿੰਦਰ ਸਿੰਘ ਜੀ, ਬੀਬੀ ਪਰਮਜੀਤ ਕੌਰ ਜੀ ਦਾ ਬਹੁਤ ਬਹੁਤ ਧੰਨਵਾਦ ਕਰਦਾ, ਜਿਨ੍ਹਾਂ ਨੇ ਸਾਨੂੰ ਆਰਤੀ ਪੈਲੇਸ ਦੇ ਵਿੱਚ ਤੀਆਂ ਦਾ ਤਿਉਹਾਰ ਮਨਾਉਣ ਦੀ ਫੁੱਲ ਇਜਾਜ਼ਤ ਦਿੱਤੀ।
ਕਿੰਨਵਾਂ?
ਅਸੀਂ ਫਸਟ ਤੀਆਂ ਦਾ ਤਿਉਹਾਰ ਮਨਾਇਆ ਵਾ, ਅੱਗੇ ਤੋਂ ਮਨਾਉਂਦੇ ਰਹਾਂਗੇ, ਸਾਰੇ ਪਰਿਵਾਰਾਂ ਨੂੰ ਇਕੱਠੇ ਕਰਕੇ ਮਨਾਵਾਂਗੇ।